ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਆਪਣੀ ਵੀਡੀਓ ਦੇਖ ਰਹੇ ਆ। ਅੱਜ ਦੀ ਵੀਡੀਓ ਵਿੱਚ ਕਿਸਾਨ ਵੀਰੋ ਤੁਹਾਨੂੰ ਬਹੁਤ ਸੋਹਣੀ ਵੈੜ ਦਿਖਾਵਾਂਗੇ। ਪਿੰਡ ਮੱਲੀਆਂ ਖੁਰਦ, ਜ਼ਿਲ੍ਹਾ ਜਲੰਧਰ, ਨਕੋਦਰ ਤੋਂ ਕਪੂਰਥਲਾ ਰੋਡ ਤੇ ਪਿੰਡ ਪੈਂਦਾ ਆ ਵੀਰੋ। ਤੇ ਮੋਗੇ ਵਾਲੀ ਸਾਈਡ ਤੋਂ ਜੇ ਆਪਾਂ ਗੱਲ ਕਰੀਏ ਤਾਂ ਸ਼ਾਹਕੋਟ ਲਾਗੇ ਪੈਂਦਾ, ਸ਼ਾਹਕੋਟ ਮਲਸੀਆਂ ਲਾਗੇ ਪਿੰਡ ਆ। ਵੈੜ ਬਹੁਤ ਸੋਹਣੀ ਆ, girlando ਬਰੀਡ ਦੀ ਆ, ਪਿਓਰ girlando, ਕਰੈਕਟਰ ਫੁੱਲ ਤੇ ਅਡਰ ਕੁਆਲਿਟੀ ਵੀਰੋ ਬਹੁਤ ਸੋਹਣੀ। ਦੂਜਾ ਸੂਆ ਵੀਰੋ ਵੈੜ ਸੂਈ ਆ, ਕੱਲ੍ਹ ਦੀ ਤਾਜੀ ਸੂਈ ਵੱਛੀ ਆ, ਬੋਲੇ ਚੋਂ ਪੂਰੀ ਇੱਕਦਮ ਸਾਫ਼ ਆ ਤੇ 18 ਦੇ ਕਰੀਬ ਇਸ ਟਾਈਮ ਜਿਹੜਾ ਬੋਲਾ ਰੈਡੀ ਆ। ਉਮੀਦ ਆ ਵੀ 20 ਤੋਂ ਟਾਪ ਮਾਰੂਗੀ ਮਾਰੂਗੀ, ਬਾਕੀ ਦੁੱਧ ਸੇਵਾ ਦਾ ਆ, ਚੋਣ ਵਾਲਾ ਵੀਰ 25 ਵੀ ਚੋ ਸਕਦਾ ਆ। ਹਾਈਟ ਲੈਂਥ ਦੀ ਜੇ ਵੀਰੋ ਗੱਲ ਕਰੀਏ ਬਹੁਤ ਸੋਹਣੀ ਤੇ ਅਡਰ ਕੁਆਲਿਟੀ ਆਪਾਂ ਇੱਕ ਵਾਰੀ ਦਿਖਾ ਦਿੰਦੇ ਤੁਹਾਨੂੰ, ਝਲਕ ਦੇਖ ਲਓ ਅਡਰ ਦੀ। ਬਾਕੀ ਵੀਰੋ ਦੁੱਧ ਦੀ ਆਪਾਂ ਗੱਲ ਕਰੀਏ ਤਾਂ ਮੱਝਾਂ ਵਰਗਾ ਦੁੱਧ ਆ ਵੈੜ ਦਾ, ਕਿਉਂਕਿ ਬਹੁਤ ਸੋਹਣੀ ਬਰੀਡ ਆ ਤੇ ਇਹੋ ਜਿਹੀ ਬਰੀਡ 'ਚ ਇਹੋ ਜਿਹੇ ਕਲਰ ਦੀ ਵੈੜ ਬਹੁਤ ਘੱਟ ਮਿਲਦੀ ਆ। ਜਿਹੜਾ ਕਲਰ ਆ ਪਿਓਰ girlando ਵਾਲਾ ਕਲਰ ਆ, girlando ਬਰੀਡ ਦੀ ਵੈੜ ਆ, ਗਿਰ ਤੇ HF mix ਜਿਹਨੂੰ ਆਪਾਂ ਕਹਿੰਦੇ ਆ girlando. ਜਿਹੜਾ ਵੀਰੋ ਮੋਬਾਈਲ ਨੰਬਰ ਆ ਉਹ ਨੀਚੇ ਸਕਰੀਨ ਤੇ ਆ ਰਿਹਾ ਆ, ਪਿਓਰਟੀ ਕਰੋ ਵੈੜ ਦੀ ਚੈੱਕ। ਬਾਕੀ ਸ਼ਾਂਤ ਸੁਭਾਅ ਦੀ ਫੁੱਲ ਜਿਹਨੂੰ ਕਵਾਂਗੇ, ਕੋਈ ਵੀ ਬੱਚਾ ਨੀਚੇ ਬਹਿ ਕੇ ਵੈੜ ਨੂੰ ਚੋ ਸਕਦਾ ਆ, ਇੰਨੇ ਵੀਰੋ ਸ਼ਾਂਤ ਸੁਭਾਅ ਦੀ ਵੱਛੀ ਆ। ਬਾਈ ਮਾੜਾ ਖੋਲ੍ਹ ਕੇ ਤੋਰ ਕੇ ਦਿਖਾਇਆ ਜਾਵੇ। ਦੂਜਾ ਸੂਆ ਵੀਰੋ ਸੂਈ ਆ ਰਾਤ ਦੀ, ਕੱਲ੍ਹ ਦੀ, ਯਾਨੀ ਕਿ ਦੂਜਾ ਦਿਨ ਹੈ ਸੂਈ ਨੂੰ। ਜਿਹੜਾ ਮੋਬਾਈਲ ਨੰਬਰ ਆ ਉਹ ਹੈਗਾ 9872303376, 9872303376। ਦੇਖੋ ਕੁਆਲਿਟੀ ਵੈੜ ਦੀ, ਬਾਈ ਤੋਰ ਕੇ ਦਿਖਾਇਆ ਜਾਵੇ। ਇੱਕ ਚੱਕਰ ਬਾਈ ਹੋਰ ਲਵਾ ਦੀ। ਜਿਹੜੇ ਵੀਰਾਂ ਨੂੰ ਵੈੜ ਪਸੰਦ ਆਈ ਆ ਉਹ ਕਾਲ ਕਰ ਸਕਦੇ ਆ ਜਿਹੜੇ ਲੈਣੀ ਚਾਹੁੰਦੇ ਆ। ਬਾਕੀ ਜਿਹੜੇ ਬਾਈ ਚੈਨਲ ਤੇ ਪਹਿਲੀ ਵਾਰ ਆਏ ਆ ਉਹਨਾਂ ਨੂੰ ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਤੁਹਾਡੇ ਸਾਰੇ ਵੀਰਾਂ ਦਾ ਵੀਡੀਓ ਆਪਣੀ ਨੂੰ ਪੂਰਾ ਦੇਖਣ ਵਾਸਤੇ। Thank you.